ਜਦੋਂ ਕਿਸੇ ਵੀ ਨੌਜਵਾਨ ਨਾਲ ਧੱਕਾ ਹੁੰਦਾ, ਅਸੀਂ ਉਦੋਂ ਆਵਾਜ਼ ਬੁਲੰਦ ਕਰਦੇ ਹਾਂ। ਹੁਣ ਇੱਕ ਲੜਕਾ ਵਿਸ਼ਵਦੀਪ ਸਿੰਘ ਫਾਜ਼ਿਲਕਾ ਤੋਂ, ਜਿਹਨੂੰ ਪੁਲਿਸ ਨੇ ਧੱਕੇ ਨਾਲ ਚੱਕ ਲਿਆ, ਉਹਤੇ ਕੇਸ ਦਰਜ ਕਰਤੇ ਤੇ ਧੱਕਾ ਕਰ ਰਹੀ ਆ ਨਜਾਇਜ਼ ਹੀ। ਉਹ ਬਾਈ ਵੀਰ ਸਾਰੇ ਜਿੱਥੇ ਵੀ ਕਿਤੇ ਕੋਈ ਕਿਸੇ ਨਾਲ ਧੱਕਾ ਹੁੰਦਾ, ਆਵਾਜ਼ ਬੁਲੰਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ। ਜਿਹੜਾ ਅੱਜ ਦਾ ਮੁੱਦਾ ਹੈ ਉਹ ਹੈ, ਦੇਖੋ, ਜਦੋਂ ਕਿਸੇ ਵੀ ਨੌਜਵਾਨ ਨਾਲ ਧੱਕਾ ਹੁੰਦਾ, ਅਸੀਂ ਉਦੋਂ ਆਵਾਜ਼ ਬੁਲੰਦ ਕਰਦੇ ਹਾਂ। ਹੁਣ ਇੱਕ ਲੜਕਾ ਵਿਸ਼ਵਦੀਪ ਸਿੰਘ ਫਾਜ਼ਿਲਕਾ ਤੋਂ, ਜਿਹਨੂੰ ਪੁਲਿਸ ਨੇ ਧੱਕੇ ਨਾਲ ਚੱਕ ਲਿਆ, ਉਹਤੇ ਕੇਸ ਦਰਜ ਕਰਤੇ ਤੇ ਧੱਕਾ ਕਰ ਰਹੀ ਆ ਨਜਾਇਜ਼ ਹੀ। ਉਹ ਬਾਈ ਵੀਰ ਸਾਰੇ ਜਿੱਥੇ ਵੀ ਕਿਤੇ ਕੋਈ ਕਿਸੇ ਨਾਲ ਧੱਕਾ ਹੁੰਦਾ, ਆਵਾਜ਼ ਬੁਲੰਦ ਕਰਦਾ। ਹਰੇਕ ਜਗ੍ਹਾ ਤੇ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲਾ ਹੈ ਗਰੀਬ sikh, ਸਿੱਖਾਂ ਦਾ ਬੱਚਾ। ਦੇਖੋ, ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜੇ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਜਦੋਂ ਇਹੋ ਜਿਹੇ ਨੌਜਵਾਨ ਸੱਚ ਬੋਲਣ ਦੇ ਰਾਹ 'ਤੇ ਤੁਰਦੇ ਨੇ, ਫਿਰ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਅਸੀਂ ਸਰਕਾਰਾਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਉਸ ਦੇ ਉੱਤੇ ਜਿਹੜੇ ਲੱਗੇ ਹੋਏ ਦੋਸ਼ ਨੇ ਜਾਂ ਤੁਸੀਂ ਨੇ ਉਹਨਾਂ ਉੱਤੇ ਪਰਚੇ ਦਰਜ ਕੀਤੇ ਨੇ, ਉਹਨਾਂ ਨੂੰ ਤੁਰੰਤ ਰਿਹਾ ਰੱਦ ਕਰਕੇ ਉਹਨੂੰ ਵੀਰ ਨੂੰ ਛੱਡੋ। ਉਹਦਾ ਕੀ ਕਸੂਰ ਆ? ਜੇ ਉਹ ਸੱਚ ਬੋਲਦਾ, ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਉਹਨੂੰ ਫੜ ਕੇ ਅੰਦਰ ਕਰ ਦੋ ਤੇ ਪਰਚੇ ਦਰਜ ਕਰਦੇ ਹੋ। ਸਰਕਾਰ ਨਿਕੰਮੀ ਸਰਕਾਰ ਆ। ਜੇ ਕੋਈ ਨੌਜਵਾਨ ਸੱਚ ਬੋਲਦਾ, ਸੱਚ ਦੇ ਰਾਹ 'ਤੇ ਚੱਲਦਾ ਕੋਈ ਵੀ ਆ, ਉਹਦੇ ਉੱਤੇ ਮਿੰਟ ਲਾਉਂਦੀ ਆ ਪਰਚਾ ਦਰਜ ਕਰਨ ਨੂੰ ਚੱਕ ਕੇ ਵੀ ਗਾਹਾਂ ਤੋਂ ਕੋਈ ਹੋਰ ਨੌਜਵਾਨ ਬੋਲ ਨਾ ਸਕੇ। ਅਤੇ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ, ਜਦੋਂ ਕੋਈ ਗਰੀਬ ਬੱਚੇ ਦੇ ਉੱਤੇ ਇਹ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਜਾਂ ਪੰਜਾਬ ਦੇ ਨੌਜਵਾਨ ਨੇ, ਸਾਰਿਆਂ ਨੂੰ ਕਹਿਣਾ ਜਿਨ੍ਹਾਂ ਉੱਤੇ ਪਹਿਲਾਂ ਪਰਚੇ ਪਏ ਨੇ, ਅਸੀਂ ਸਾਰਿਆਂ ਦੀ ਮਦਦ ਕਰਦੇ ਰਹੇ ਹਾਂ। ਆਓ ਆਪਾਂ ਰਲ ਕੇ ਇਸ ਵੀਰ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਜਿਹੜੀਆਂ ਗੂੰਗੀਆਂ ਸਰਕਾਰਾਂ ਨੇ ਉਹਨਾਂ ਨੂੰ ਸੁਣੇ, ਨਹੀਂ ਫਿਰ ਜਿਹੜੀਆਂ ਸੰਗ ਜਥੇਬੰਦੀਆਂ ਨੇ ਉਹ ਵੱਡਾ ਸੰਘਰਸ਼ ਉਲੀਕਣਗੀਆਂ। ਅਸੀਂ ਉਹਨਾਂ ਨਾਲ ਡਟ ਕੇ ਸਾਥ ਦੇਵਾਂਗੇ। ਉਸ ਵੀਰ ਨਾਲ ਅੱਜ ਵੀ ਖੜ੍ਹੇ ਹਾਂ ਅਤੇ ਕੱਲ੍ਹ ਨੂੰ ਵੀ ਖੜ੍ਹੇ ਹਾਂ। ਜਿਹੜਾ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਚਾਹੇ ਕੋਈ ਵੀ ਆ, ਕੋਈ ਨੌਜਵਾਨ ਆ, ਅਸੀਂ ਉਹਦੇ ਨਾਲ ਹਰ ਟਾਈਮ ਖੜ੍ਹੇ ਹਾਂ। ਵਿਸ਼ਵਦੀਪ ਫਾਜ਼ਿਲਕਾ ਨੂੰ ਸਰਕਾਰ ਤੁਰੰਤ ਉਹਦੇ ਪਰਚੇ ਰੱਦ ਕਰਕੇ ਉਹਨੂੰ ਤੁਰੰਤ ਛੱਡਿਆ ਜਾਵੇ, ਨਹੀਂ ਜਿਹੜਾ ਜਥੇਬੰਦੀਆਂ ਨੇ ਜੋ ਵੀ ਫੈਸਲਾ ਲੈਣਗੀਆਂ, ਜੋ ਵੀ ਐਕਸ਼ਨ ਕਰਨਗੀਆਂ, ਅਸੀਂ ਉਹਨਾਂ ਦੇ ਨਾਲ ਡਟ ਕੇ ਉਸ ਵੀਰ ਦੇ ਹੱਕ 'ਚ ਖੜਾਂਗੇ ਸਾਰੇ ਜਣੇ। ਸਾਰਿਆਂ ਨੂੰ ਬੇਨਤੀ, ਆਓ ਪੰਜਾਬ ਦੇ ਨੌਜਵਾਨੋ, ਜੇ ਇਸ ਤਰ੍ਹਾਂ ਹੀ ਸਰਕਾਰਾਂ ਧੱਕਾ ਕਰਦੀਆਂ ਰਹੀਆਂ, ਫਿਰ ਕੀ ਗੱਲ ਹੋਊਗੀ? ਕੌਣ ਆਵਾਜ਼ ਚੱਕੂਗਾ ਤੁਹਾਡੀ? ਕੌਣ ਆਵਾਜ਼ ਬੁਲੰਦ ਕਰੂਗਾ ਪੰਜਾਬ ਦੀ? ਪੰਜਾਬ ਦੇ ਹੱਕਾਂ ਦੀ ਕੌਣ ਗੱਲ ਕਰੂਗਾ? ਇਸ ਕਰਕੇ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜਿਵੇਂ ਵੱਡੇ ਵੱਡੇ ਚਾਹੇ ਕੋਈ ਵੀ ਧਰਨਾ ਲਾਉਣਾ ਪਵੇ, ਜੋ ਵੀ ਹੈ, ਉਹਦੇ ਹੱਕ ਦੇ ਵਿੱਚ ਉਹਦੇ ਪਰਚੇ ਰੱਦ ਆਪਾਂ ਨੇ ਕਰਾਉਣੇ ਆ, ਉਹਦਾ ਸਾਥ ਦੇਣਾ ਡਟ ਕੇ, ਅਸੀਂ ਨਾਲ ਆ। ਦਲ ਪੰਥ ਅਰਬਾਂ ਖਰਬਾਂ ਅਸੀਂ ਸਾਰਿਆਂ ਦੇ ਨਾਲ ਆ। ਜੋ ਵੀ ਜਥੇਬੰਦੀਆਂ ਪ੍ਰੋਗਰਾਮ ਉਲੀਕਣਗੀਆਂ, ਅਸੀਂ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ। ਸਰਕਾਰ ਨੂੰ ਫੇਰ ਦੁਬਾਰਾ ਚੇਤਾਵਨੀ ਆ ਕਿ ਉਸ ਨੌਜਵਾਨ ਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹਦੇ ਪਰਚੇ ਰੱਦ ਕੀਤੇ ਜਾਣ। ਕਿਉਂ ਤੁਸੀਂ ਬਾਰ-ਬਾਰ ਇਹ ਨੌਜਵਾਨ ਨੂੰ ਅਹਿਸਾਸ ਕਰੋ ਗੁਲਾਮੀ ਦਾ ਅਹਿਸਾਸ? ਇਹ ਹੋਰ ਕੀ ਹੈ? ਮੈਂ ਹੁਣ ਪੁੱਛਣਾ ਚਾਹੁੰਦਾ ਸਾਰਿਆਂ ਨੂੰ, ਅਸੀਂ ਗੁਲਾਮ ਨਹੀਂ ਤਾਂ ਹੋਰ ਕੀ ਹੈ? ਦੱਸੋ, ਦੱਸੋ ਭਾਈ। ਜਦੋਂ ਕੋਈ ਗੁਲਾਮੀ ਕਹਿੰਦੇ ਅਸੀਂ ਤਾਂ ਆਜ਼ਾਦ ਹਾਂ, ਜੇ ਆਜ਼ਾਦ ਹੋ ਫਿਰ ਇਹੋ ਜਿਹੇ ਨੌਜਵਾਨ, ਚਾਹੇ ਗਰੀਬ ਸਿੱਖਾ ਚਾਹੇ ਕੋਈ ਵੀ ਆ, ਇਹੋ ਜਿਹੇ ਨੌਜਵਾਨਾਂ ਦੇ ਉੱਤੇ ਪਰਚੇ ਦਰਜ ਕਰਦੇ ਹੋ। ਜੇ ਗੁਲਾਮੀ ਆ ਤਾਂ ਹੀ ਇਹ ਸਾਡੇ ਤੇ ਹੋ ਰਹੇ ਨੇ। ਜੇ ਅਸੀਂ ਆਜ਼ਾਦ ਹੋਈਏ, ਜੇ ਆਜ਼ਾਦੀ ਸਾਡਾ ਆਪਦਾ ਰਾਜ ਭਾਗ ਹੋਵੇ, ਫਿਰ ਇਹੋ ਜਿਹੇ ਅਸੀਂ ਨੌਜਵਾਨਾਂ 'ਤੇ ਪਰਚੇ ਥੋੜ੍ਹਾ ਹੋਣ। ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਕਦੋਂ ਜਾਗਾਂਗੇ? ਜਾਗੋ, ਇੱਕ ਮੰਚ 'ਤੇ ਸਾਰੇ ਇਕੱਠੇ ਹੋਵੋ ਅਤੇ ਡਟ ਕੇ ਸਰਕਾਰਾਂ ਦਾ ਵਿਰੋਧ ਕਰੋ। ਕੋਈ ਵੀ ਨੌਜਵਾਨ ਜਿਹੜਾ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਜੇ ਉਹਦੇ ਨਾਲ ਧੱਕਾ ਹੁੰਦਾ, ਕੋਈ ਵੀ ਆ, ਅਸੀਂ ਹਰੇਕ ਦੇ ਨਾਲ ਖੜ੍ਹੇ ਹਾਂ। ਪਹਿਲਾਂ ਵੀ ਖੜ੍ਹਦੇ ਸੀ, ਅੱਜ ਵੀ ਖੜ੍ਹੇ ਹਾਂ। ਉਸ ਵਿਸ਼ਵਦੀਪ ਨੂੰ ਤੁਰੰਤ ਰਿਹਾ ਕੀਤਾ ਜਾਵੇ। ਅਤੇ ਇੱਕ ਹੋਰ ਨਾਲ ਗੱਲ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ ਜਿੱਥੇ ਗਰੀਬਾਂ ਨੂੰ ਟਾਰਗੇਟ ਕੀਤਾ ਜਾਂਦਾ। ਜਿਹੜੇ ਜ਼ਿਮੀਂਦਾਰ ਭਾਈ ਨੇ ਉਹ ਮਾਰਦੇ ਕੁੱਟਦੇ ਨੇ। ਜੇ ਕਿਸੇ ਦੇ ਕੋਈ ਕਸੂਰ ਆ, ਬਹਿ ਕੇ ਸਮਝਾਓ ਉਹਨੂੰ, ਮਾਰ ਕੁੱਟਣ ਦੀ ਕੋਈ ਲੋੜ ਨਹੀਂ। ਕਿਉਂ ਅੱਤਿਆਚਾਰ ਕਰ ਰਹੇ ਹੋ ਤੁਸੀਂ ਐਸ ਸੀ ਬੀ ਸੀ ਭਾਈਚਾਰੇ ਦੇ ਉੱਤੇ? ਜੇ ਖੜ੍ਹੇ ਹੋ ਗਏ ਤੁਹਾਡੇ ਵਿਰੋਧ ਦੇ ਵਿੱਚ, ਦੇਖੋ ਪੰਜਾਬ ਦਾ ਵਸ ਗੁਰਾਂ ਦੇ ਨਾਂ 'ਤੇ ਵਸਦਾ, ਅਸੀਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦੇ, ਅਸੀਂ ਸਾਰੀ ਉਸ ਪਰਮੇਸ਼ਰ ਦੇ ਬਣਾਏ ਹੋਏ ਹਾਂ। ਅਸੀਂ ਸਿੱਖ ਹਾਂ, ਅਸੀਂ punjabi ਹਾਂ ਸਾਰੇ, ਸਾਡਾ ਸਾਰਾ ਭਾਈਚਾਰਾ। ਇੱਥੇ ਜਿਹੜਾ ਕੋਈ ਜਾਤ ਪਾਤ ਕਰਦਾ, ਚਾਹੇ ਕੋਈ ਵੀ ਆ, ਅਸੀਂ ਉਹਨੂੰ ਸਿੱਖ ਨਹੀਂ ਮੰਨਦੇ ਹੈਗੇ। ਉਹ punjabi ਹੋ ਹੀ ਨਹੀਂ ਸਕਦਾ ਜਿਹੜਾ ਜਾਤ ਪਾਤ ਦੇ ਵਿੱਚ ਫਸ ਗਿਆ। ਇਸ ਕਰਕੇ ਅਸੀਂ ਜਿਹੜਾ ਇਹੋ ਜਿਹੀਆਂ ਗੱਲਾਂ ਕਰਦਾ ਕੋਈ ਵੀ ਹੈ ਤਕੜਾ ਆਪਦੇ ਘਰੇ ਹੋਊਗਾ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਤਕੜਾ ਆਪਦੇ ਘਰੇ ਹੋਊਗਾ, ਅਸੀਂ ਕਿਸੇ ਗਰੀਬ 'ਤੇ ਅੱਤਿਆਚਾਰ ਨਹੀਂ ਕਰਨ ਦਿੰਦੇ। ਇਸ ਕਰਕੇ ਜਿਹੜੇ ਤਕੜੇ ਬੰਦੇ ਨੇ, ਧਨਾਢ ਨੇ, ਰਜਵਾੜੇ ਨੇ, ਉਹ ਆਪਦਾ ਤਕੜਾਪਣ ਆਪਦੇ ਕੋਲੇ ਰੱਖਣ। ਇਹ ਨਾ ਹੋ ਜਾਣ ਜਿਸ ਦਿਨ ਗਰੀਬ ਉੱਠ ਖੜ੍ਹੇ ਕਿ ਤੁਹਾਨੂੰ ਇਹਨਾਂ ਦਾ ਜਿਹੜਾ ਹੈਗਾ ਵਿਰੋਧ ਸਾਹਮਣਾ ਔਖਾ ਹੋ ਜੇ। ਇਸ ਕਰਕੇ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਸਿੱਖਾਂ ਨਾਲ B S C B C ਭਾਈਚਾਰੇ ਨਾਲ ਕੋਈ ਧੱਕਾ ਹੁੰਦਾ, ਤੁਸੀਂ ਯਾਰ ਆਵਾਜ਼ ਬੁਲੰਦ ਕਰਿਆ ਕਰੋ ਨਾ। ਉਹ ਵੀ ਤੁਹਾਡੇ ਹੱਕ ਦੇ ਵਿੱਚ ਖੜ੍ਹਦੇ, ਤੁਸੀਂ ਨਾਅਰੇ ਦਿੰਦੇ ਹੋ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਦਿੰਦੇ ਹੋ। ਇਹ ਫੇਰ ਹੀ ਗੱਲ ਬਣੂਗੀ ਜਦੋਂ ਤੁਸੀਂ ਸੱਚਮੁੱਚ ਹੀ ਕਿਸਾਨ ਮਜ਼ਦੂਰ ਇੱਕ ਹੋ ਜਾਓਗੇ। ਇੱਕ ਉਦਣ ਹੋਵੋਗੇ ਜਦੋਂ ਜਾਤ ਪਾਤ ਦਾ ਜਿਹੜਾ ਹੈਗਾ ਬੋਲਬਾਲਾ ਹੀ ਖਤਮ ਹੋ ਗਿਆ। ਖਤਮ ਕਦੋਂ ਹੋਣਾ? ਜਦੋਂ ਸਾਡੇ ਆਪਸ ਵਿੱਚ ਪਿਆਰ ਹੋ ਗਿਆ। ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗੁਰੂ ਕੇ ਸਿੱਖ ਬਣੀਏ, ਜਾਤ ਪਾਤ ਤੋਂ ਉੱਪਰ ਉੱਠ ਕੇ ਅਸੀਂ ਇਨਸਾਨ ਬਣੀਏ, ਤਾਂ ਕਿ ਸਾਰਿਆਂ ਨੂੰ ਵਸਣ ਦਾ ਇੱਥੇ ਹੱਕ ਆ। ਜਿਹੜਾ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਜਿਹੜਾ ਅੱਜ ਦਾ ਮੁੱਦਾ ਹੈ ਉਹ ਹੈ, ਦੇਖੋ ਜਦੋਂ ਕਿਸੇ ਵੀ ਨੌਜਵਾਨ ਨਾਲ ਧੱਕਾ ਹੁੰਦਾ ਅਸੀਂ ਉਦੋਂ ਆਵਾਜ਼ ਬੁਲੰਦ ਕਰਦੇ ਹਾਂ। ਹੁਣ ਇੱਕ ਲੜਕਾ ਵਿਸ਼ਵਦੀਪ ਸਿੰਘ ਫਾਜ਼ਿਲਕਾ ਤੋਂ, ਜਿਹਨੂੰ ਪੁਲਿਸ ਨੇ ਧੱਕੇ ਨਾਲ ਚੱਕ ਲਿਆ, ਉਹਦੇ ਕੇਸ ਦਰਜ ਕਰਤੇ ਅਤੇ ਧੱਕਾ ਕਰ ਰਹੀ ਆ ਨਜਾਇਜ਼ ਹੀ। ਉਹ ਬਾਈ ਵੀਰ ਸਾਰੇ ਜਿੱਥੇ ਵੀ ਕਿਤੇ ਕੋਈ ਕਿਸੇ ਨਾਲ ਧੱਕਾ ਹੁੰਦਾ ਆਵਾਜ਼ ਬੁਲੰਦ ਕਰਦਾ, ਹਰੇਕ ਜਗ੍ਹਾ 'ਤੇ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲਾ ਹੈ ਗਰੀਬ ਸਿੱਖ, ਸਿੱਖਾਂ ਦਾ ਬੱਚਾ। ਦੇਖੋ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜੇ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਜਦੋਂ ਇਹੋ ਜਿਹੇ ਨੌਜਵਾਨ ਸੱਚ ਬੋਲਣ ਦੇ ਰਾਹ 'ਤੇ ਤੁਰਦੇ ਨੇ, ਫਿਰ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਅਸੀਂ ਸਰਕਾਰਾਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਉਸ ਦੇ ਉੱਤੇ ਜਿਹੜੇ ਲੱਗੇ ਹੋਏ ਦੋਸ਼ ਨੇ ਜਾਂ ਤੁਸੀਂ ਨੇ ਉਹਨਾਂ ਉੱਤੇ ਪਰਚੇ ਦਰਜ ਕੀਤੇ ਨੇ, ਉਹਨਾਂ ਨੂੰ ਤੁਰੰਤ ਰਿਹਾ ਰੱਦ ਕਰਕੇ ਉਹਨੂੰ ਵੀਰ ਨੂੰ ਛੱਡੋ। ਉਹਦਾ ਕੀ ਕਸੂਰ ਆ? ਜੇ ਉਹ ਸੱਚ ਬੋਲਦਾ, ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਉਹਨੂੰ ਫੜ ਕੇ ਅੰਦਰ ਕਰ ਦੋ ਅਤੇ ਪਰਚੇ ਦਰਜ ਕਰਦੇ ਹੋ। ਸਰਕਾਰ ਨਿਕੰਮੀ ਸਰਕਾਰ ਆ। ਜੇ ਕੋਈ ਨੌਜਵਾਨ ਸੱਚ ਬੋਲਦਾ, ਸੱਚ ਦੇ ਰਾਹ 'ਤੇ ਚੱਲਦਾ ਕੋਈ ਵੀ ਆ, ਉਹਦੇ ਉੱਤੇ ਮਿੰਟ ਲਾਉਂਦੀ ਆ ਪਰਚਾ ਦਰਜ ਕਰਨ ਨੂੰ ਚੱਕ ਕੇ ਵੀ ਗਾਹਾਂ ਤੋਂ ਕੋਈ ਹੋਰ ਨੌਜਵਾਨ ਬੋਲ ਨਾ ਸਕੇ। ਅਤੇ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ, ਜਦੋਂ ਕੋਈ ਗਰੀਬ ਬੱਚੇ ਦੇ ਉੱਤੇ ਇਹ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਜਾਂ ਪੰਜਾਬ ਦੇ ਨੌਜਵਾਨ ਨੇ, ਸਾਰਿਆਂ ਨੂੰ ਕਹਿਣਾ ਜਿਨ੍ਹਾਂ ਉੱਤੇ ਪਹਿਲਾਂ ਪਰਚੇ ਪਏ ਨੇ, ਅਸੀਂ ਸਾਰਿਆਂ ਦੀ ਮਦਦ ਕਰਦੇ ਰਹੇ ਹਾਂ, ਆਓ ਆਪਾਂ ਰਲ ਕੇ ਇਸ ਵੀਰ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਜਿਹੜੀਆਂ ਗੂੰਗੀਆਂ ਸਰਕਾਰਾਂ ਨੇ ਉਹਨਾਂ ਨੂੰ ਸੁਣੇ, ਨਹੀਂ ਫਿਰ ਜਿਹੜੀਆਂ ਸੰਗ ਜਥੇਬੰਦੀਆਂ ਨੇ ਉਹ ਵੱਡਾ ਸੰਘਰਸ਼ ਉਲੀਕਣਗੀਆਂ। ਅਸੀਂ ਉਹਨਾਂ ਨਾਲ ਡਟ ਕੇ ਸਾਥ ਦੇਵਾਂਗੇ। ਉਸ ਵੀਰ ਨਾਲ ਅੱਜ ਵੀ ਖੜ੍ਹੇ ਹਾਂ ਅਤੇ ਕੱਲ੍ਹ ਨੂੰ ਵੀ ਖੜ੍ਹੇ ਹਾਂ। ਜਿਹੜਾ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਚਾਹੇ ਕੋਈ ਵੀ ਆ, ਕੋਈ ਨੌਜਵਾਨ ਆ, ਅਸੀਂ ਉਹਦੇ ਨਾਲ ਹਰ ਟਾਈਮ ਖੜ੍ਹੇ ਹਾਂ। ਵਿਸ਼ਵਦੀਪ ਫਾਜ਼ਿਲਕਾ ਨੂੰ ਸਰਕਾਰ ਤੁਰੰਤ ਉਹਦੇ ਪਰਚੇ ਰੱਦ ਕਰਕੇ ਉਹਨੂੰ ਤੁਰੰਤ ਛੱਡਿਆ ਜਾਵੇ, ਨਹੀਂ ਜਿਹੜਾ ਜਥੇਬੰਦੀਆਂ ਨੇ ਜੋ ਵੀ ਫੈਸਲਾ ਲੈਣਗੀਆਂ, ਜੋ ਵੀ ਐਕਸ਼ਨ ਕਰਨਗੀਆਂ, ਅਸੀਂ ਉਹਨਾਂ ਦੇ ਨਾਲ ਡਟ ਕੇ ਉਸ ਵੀਰ ਦੇ ਹੱਕ 'ਚ ਖੜਾਂਗੇ ਸਾਰੇ ਜਣੇ। ਸਾਰਿਆਂ ਨੂੰ ਬੇਨਤੀ, ਆਓ ਪੰਜਾਬ ਦੇ ਨੌਜਵਾਨੋ, ਜੇ ਇਸ ਤਰ੍ਹਾਂ ਹੀ ਸਰਕਾਰਾਂ ਧੱਕਾ ਕਰਦੀਆਂ ਰਹੀਆਂ ਫਿਰ ਕੀ ਗੱਲ ਹੋਊਗੀ? ਕੌਣ ਆਵਾਜ਼ ਚੱਕੂਗਾ ਤੁਹਾਡੀ? ਕੌਣ ਆਵਾਜ਼ ਬੁਲੰਦ ਕਰੂਗਾ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ ਕੌਣ ਗੱਲ ਕਰੂਗਾ? ਇਸ ਕਰਕੇ ਸਾਨੂੰ ਸਾਰਿਆਂ ਨੂੰ।